ਫਿਰ ਲਿਆ ਦਿਖਾ ਪੱਟ ਕੇ ਕੀ ਸਾਈਜ਼ ਬਣ ਗਿਆ। ਆਹ ਦੇਖੋ ਪ੍ਰੀਤ ਸਿਓ ਜਦ ਇਹਦੀ ਬਾਈ ਤੇਰਾਂ ਹਜ਼ਾਰ ਬੂਟੇ ਦੇ ਕਿੰਨੇ ਨਿਕਲਣ ਦੇ ਚਾਂਸ ਆ ਵੀ ਕਿੰਨਾ ਕੁ ਨਿਕਲੂਗਾ ਇਹਦੇ ਵਿੱਚੋਂ ਉਹ ਟਿਊਬਰ?
ਲੈ ਵੀ ਸੱਜਣੋ, ਅੱਜ ਪਹੁੰਚੇ ਡਾਂਗੀਆਂ ਪਿੰਡ ਦੇ ਵਿੱਚ, ਇੱਕ ਖੇਤ ਦੇ ਵਿੱਚ ਮਹਿਫਲ ਲੱਗੀ ਹੋਈ ਹੈ, ਧੂਣੀ ਲੱਗੀ ਹੋਈ ਹੈ, ਚਾਹ ਚੂ ਪੀਤੀ, ਗਜਰੇਲਾ ਖਾਧਾ। ਫਿਰ ਉਸ ਤੋਂ ਬਾਅਦ ਕੰਮ ਕੀ ਆਏ ਸੀ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਆਜੋ ਕਰਦੇ ਆ ਗੱਲਬਾਤ।
ਲੈ ਵੀ ਕਿਸਾਨ ਵੀਰੋ, ਆਲੂ ਹਰੇਕ ਸੱਜਣ ਦੀ, ਨਵੇਂ ਬੰਦੇ ਦੀ ਦਿਲਚਸਪੀ ਦਾ ਕਾਰਨ ਹੈ, ਵਪਾਰੀਆਂ ਦੀ ਦਾ ਵੀ ਆ, ਕਿਸਾਨਾਂ ਦੀ ਦਾ ਵੀ ਆ, ਕਿਉਂਕਿ ਆਲੂ ਦਾ ਰੇਟ ਆ ਜਿਹੜਾ ਉਹ ਚੰਗਾ ਰਹਿਣ ਦੀ ਸੰਭਾਵਨਾ ਹੈਗੀ ਆ। ਤੇ ਬਹੁਤ ਸੱਜਣ ਆ ਜਿਹੜੇ ਨਵੇਂ ਆਲੂ ਲਾਉਣਾ ਚਾਹੁੰਦੇ, ਜਿਹੜੇ ਜਿਹਨੂੰ ਐਂ ਲੱਗਦਾ ਯਾਰ ਡਰ ਜਿਹਾ ਲੱਗਦਾ ਹੁੰਦਾ ਨਵਾਂ ਨਵਾਂ ਜਦੋਂ ਕੰਮ ਸ਼ੁਰੂ ਕਰਦੇ ਆ, ਤਾਂ ਉਹ ਡਰ ਜਿਹਾ ਕੱਢਣ ਵਾਸਤੇ ਆਪਣੇ ਨਾਲ ਇੱਕ ਕਿਸਾਨ ਹੈ ਕੁਲਵੀਰ ਸਿੰਘ। ਬਾਈ ਕੁਲਵੀਰ ਹੈ, ਆਲੂਆਂ ਦੀ ਬਰੀਡਿੰਗ ਤੇ ਕੰਮ ਕਰਦਾ ਹੈ। ਇਸ ਵਾਰੀ ਨੈਟ ਹਾਊਸ ਵੀ ਲਾਈ ਬੈਠਾ, ਇਹਦੇ 'ਚ ਟਿਸ਼ੂ ਕਲਚਰ ਲਾਇਆ ਹੋਇਆ ਇਹਨਾਂ ਨਾਲ, ਕਾਫੀ ਬੂਟਾ ਬਾਰਾਂ ਤੇਰਾਂ ਹਜ਼ਾਰ ਬੂਟਾ ਲਾਇਆ ਹੋਇਆ ਇਹਨਾਂ ਦਾ। ਤੇ ਆਪਾਂ ਗੱਲਬਾਤ ਕਰਦੇ ਹਾਂ ਨਵੇਂ ਕਿਸਾਨਾਂ ਲਈ ਅੱਜ ਜਾਣਕਾਰੀ ਬਹੁਤ ਖੂਬ ਆ। ਬਾਈ ਕੁਲਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੁਲਵੀਰ, ਤੈਨੂੰ ਕਿੰਨਾ ਚਿਰ ਹੋ ਗਿਆ ਆਲੂ ਲਾਉਂਦੇ ਨੂੰ? ਪਹਿਲਾਂ ਤਾਂ ਮੈਨੂੰ ਉਹ ਦੱਸ।
ਹੋ ਗਏ ਜੀ ਪੰਦਰਾਂ ਵੀਹ ਸਾਲ ਹੋ ਗਏ, ਜਦੋਂ ਸੁਰਤ ਜੀ ਆਈ ਆਲੂ ਹੀ ਲਾਉਂਦੇ ਆ ਉਦੋਂ ਦੇ।
ਪੰਦਰਾਂ ਵੀਹ ਸਾਲ ਹੋ ਗਏ ਹੈਂ।
ਹਾਂਜੀ ਹਾਂਜੀ।
ਤੇ ਆਹ ਕਿੰਨੇ ਲਾਤੇ, ਟਿਸ਼ੂ ਕਲਚਰ ਕਿੰਨਾ ਲਾਤਾ?
ਇਹ ਤੇਰਾਂ ਕੁ ਹਜ਼ਾਰ ਬੂਟਾ ਲਾਇਆ ਜੀ।
ਤੇਰਾਂ ਹਜ਼ਾਰ ਬੂਟਾ ਲਾਇਆ। ਤੇ ਇਹਦੇ ਤੋਂ ਆ ਜਾਓ ਵੀਰੇ, ਤੁਸੀਂ ਖੜ ਕਦੋਂ ਗਏ?
ਹਾਂਜੀ
ਆ ਜਾਓ ਆ ਜਾਓ ਆ ਜਾਓ, ਨਾਲ ਆਪਾਂ ਗੇੜਾ ਮਾਰਦੇ ਆ ਖੇਤ ਦੇ ਵਿੱਚ। ਹਾਂ, ਅੱਛਾ, ਤੇਰਾਂ ਹਜ਼ਾਰ ਬੂਟਾ ਲਾਇਆ, ਇਹਦੇ ਤੋਂ ਤਿਆਰ ਹੋਊਗਾ ਟਿਊਬਰ?
ਹਾਂਜੀ ਹਾਂਜੀ, ਟਿਊਬਰ ਹੋ ਗਈ।
ਇਹ ਕਿਹੜੇ ਕਿਹੜੇ ਨਸਲਾਂ ਦਾ ਲੱਗਿਆ ਹੋਇਆ ਤੇਰੇ ਕੋਲੇ?
ਇਹ ਡਾਇਮੰਡ ਆ ਜੀ, ਕਾਰਡੀਨਾਰਾ ਤੇ ਐਲ ਆਰ ਆਈ।
ਹੂੰ ਯਾਰ ਜੇ ਕੋਈ ਬੰਦਾ ਮੰਨ ਲਓ ਨਵਾਂ ਆਲੂ ਲਾਉਣ ਲੱਗਦਾ ਵੀ ਜਿਹੜਾ ਕਹਿੰਦਾ ਯਾਰ ਵੀ ਮੈਂ ਪਹਿਲੀ ਵਾਰ ਆਲੂ ਲਾਉਣੇ ਆ, ਵੀ ਉਹ ਕਿਹੜੀ ਨਸਲ ਲਾਵੇ ਵੀ ਜਿਹੜਾ ਉਹਨੂੰ ਥੋੜਾ ਜਿਹਾ ਵੀ ਸੌਖਾ ਹੋ ਜਾਵੇ?
ਹਾਂਜੀ ਹਾਂਜੀ
ਕਿਹੜੀ ਨਸਲ ਆ ਜਿਹੜੀ ਪਹਿਲੀ ਵਾਰ ਲਾਉਣੀ ਚਾਹੀਦੀ ਹੈ ਬੰਦੇ ਨੂੰ, ਪਹਿਲੀ ਵਾਰ ਵਾਲੇ ਨੂੰ?
ਹਾਂਜੀ ਹਾਂਜੀ ਹਾਂਜੀ, ਡਾਇਮੰਡ ਜਾਂ ਐਲ ਆਰ ਲਾਵੇ ਜਾਂ ਡਾਇਮੰਡ ਲਾਵੇ ਜੀ।
ਇਹ ਐਲ ਆਰ ਤੇ ਡਾਇਮੰਡ ਦੀ ਰਾਏ ਕਾਹਤੋਂ ਦਿੰਦੇ ਆ? ਮਤਲਬ ਜਿਹੜਾ ਸਹੀ ਕਿਸਾਨ ਆ ਵੈਸੇ ਦਿੰਦਾ ਉਹ ਡਾਇਮੰਡ ਤੇ ਐਲ ਆਰ ਦੀ ਰਾਏ ਆ, ਕਿਉਂ? ਮਤਲਬ ਐਲ ਆਰ ਤੇ ਡਾਇਮੰਡ ਹੀ ਕਿਉਂ?
ਹਾਂਜੀ, ਇਹ ਸਹੀ ਵਰਾਇਟੀਆਂ ਜੀ, ਇੱਕ ਤਾਂ ਵਿਕਦੀਆਂ ਸੌਖੀਆਂ ਵਾ ਦੋਨੇ, ਪੱਕੀਆਂ ਵਰਾਇਟੀਆਂ ਜੀ।
ਹਾਂ ਜੀ,
ਹਾਂਜੀ, ਕਿਹੜਾ ਸੌਖਾ ਸੁੱਟ ਜਾਂਦਾ।
ਅੱਛਾ ਅੱਛਾ, ਹਾਂ, ਮਤਲਬ ਜੇ ਕਿਸੇ ਕਿਸੇ ਸਾਲ ਮੰਦਾ ਏ, ਨਹੀਂ ਵਿਕ ਰਹੇ, ਤਾਂ ਆਲੂ ਤੇ ਤੁਹਾਡੇ ਬਾਣ 'ਚ ਵੀ ਜੇ ਪਿਆ ਰਿਹਾ ਤਾਂ ਐਲ ਆਰ ਦਸ ਵੀਹ ਦਿਨ ਕੱਟਦਾ ਹਨਾ?
ਹਾਂਜੀ ਹਾਂ, ਮੰਦਾ ਆ ਗਿਆ। ਹਾਂ, ਘਟਦਾ ਹੀ ਘਟਦਾ ਘਟਦਾ। ਹਾਂਜੀ ਹਾਂਜੀ ਹਾਂਜੀ
ਤੇ ਜੇ ਉਹ ਵੇਚਣਾ ਹੈ ਤਾਂ ਐਲ ਆਰ ਥੋੜਾ ਕਰਾਰਾ ਆਲੂ ਕਰਕੇ ਰਾਸ਼ਨ 'ਚ ਖਾਣ 'ਚ ਵਿਕਦਾ ਹਨਾ?
ਹਾਂਜੀ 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 ਹਾਂਜੀ, ਵਿਕਦਾ ਜੀ, ਦੋਨੇ ਵਰਾਇਟੀਆਂ ਵਿਕਦੀਆਂ ਜੀ।
ਹਾਂ, ਇਹ ਡਾਇਮੰਡ ਤੇ ਐਲ ਆਰ ਮਤਲਬ ਪਹਿਲੀ ਵਾਰ ਲਾਵੇ।
ਹਾਂਜੀ ਹਾਂਜੀ
ਤੇ ਹੈਗਾ ਮਤਲਬ ਤੇਰੇ ਕੋਲੇ ਬਾਈ ਡਾਇਮੰਡ ਤੇ ਐਲ ਆਰ ਹੈਗੇ ਆ?
ਹਾਂਜੀ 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 ਹਾਂਜੀ
ਤੇ ਜੇ ਜੇ ਮੰਨ ਲਓ ਕਿਸੇ ਕੋਈ ਜ਼ਿਮੀਂਦਾਰ ਮੰਗੇ ਤਾਂ ਦੇ ਦਿਓਗੇ?
ਹਾਂਜੀ ਹਾਂਜੀ, ਦੇਵਾਂਗੇ।
ਇਹ ਕੀ ਹੋਊਗਾ ਤੁਹਾਡੇ ਕੋਲੇ ਜਿਹੜਾ ਐਲ ਆਰ ਤੇ ਡਾਇਮੰਡ ਹੋਊਗਾ, ਉਹ ਕਿਹੜੀ ਵੈਰਾਈਟੀ ਹੋਊ? ਜੀ ਵਨ, ਜੀ ਟੂ, ਕਿਹੜਾ ਹੋਊਗਾ
ਜੇ ਜੀ ਵਨ ਲੱਗੀ ਹੈ ਜੀ, ਜੀ ਟੂ ਲੱਗਿਆ ਹੋਇਆ।
ਜੀ? ਜੀ
ਜੀ ਟੂ ਦੇਵਾਂਗੇ ਜਾਂ ਥ੍ਰੀ ਮਿਲੂਗਾ ਜੀ।
ਜੀ ਟੂ ਜਿਹੜਾ ਲੱਗਿਆ ਹੋਇਆ ਉਹ ਜੀ ਥ੍ਰੀ ਬਣ ਕੇ ਮਿਲੂਗਾ?
ਹਾਂ, ਉਹ ਥ੍ਰੀ ਮਿਲੂਗਾ, ਜਿਹੜਾ ਵਨ ਲੱਗਿਆ ਹੋਇਆ ਟੂ ਮਿਲੂਗਾ।
ਟੂ ਮਿਲੂਗਾ। ਤੇ ਟਿਊਬਰ ਮਿਲ ਜੂ?
ਹਾਂਜੀ ਹਾਂਜੀ, ਟਿਊਬਰ ਵੀ ਮਿਲ ਜੂ ਜੀ।
ਟਿਊਬਰ ਮਿਲ ਜੂਗਾ ਜਿਹੜਾ ਤੁਹਾਡੇ ਉਹ ਟਿਸ਼ੂ ਕਲਚਰ ਲੱਗਿਆ ਹੋਇਆ?
ਹਾਂ, ਦੇ ਦਿਆਂਗੇ ਜੀ ਉਹਦੇ 'ਚ।
ਤੇ ਹੋਰ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਹੁਣ, ਕਿਉਂਕਿ ਤੁਹਾਡਾ ਤਾਂ ਹੋ ਗਿਆ, ਤੁਸੀਂ ਤਾਂ ਮਾਹਰ ਹੋ ਗਏ ਇਸ ਗੱਲ 'ਚ।
ਕਾਰਡੀਨਲ ਲੱਗਿਆ ਹੋਇਆ ਜੀ ਤੇ ਸੁਲਤਾਨਾ ਲੱਗਿਆ ਜੀ, ਤੇ ਇੱਕ ਸੱਤ ਹਜ਼ਾਰ ਅੱਠ ਵੈਰਾਈਟੀ ਲੱਗੀ ਹੈ ਜੀ।
ਹਾਂ, ਆ ਆ ਬੜਾ ਭਾਰਾ ਯਾਰ ਇੱਧਰਲੇ ਪਾਸੇ। ਆਹਾ ਆਹਾ, ਇਹ ਕਿਹੜਾ?
ਹਾਂਜੀ, ਇਹ ਕਾਰਡੀਨਲ ਹੈ ਜੀ।
ਇਹਦੀਆਂ ਤਾਂ ਬੱਟਾਂ ਹੀ ਨਹੀਂ। ਇਹ ਤਾਂ ਮੈਂ ਤਾਂ ਕਹਿੰਦਾ ਯਾਰ ਝਾੜ ਭਾਵੇਂ ਘੱਟ ਨਿਕਲੇ, ਖੇਤ ਹੀ ਬਹੁਤ ਜੀ ਲੱਗੂਗਾ ਜੇ ਆਹ ਲਾਉਣਾ ਹੋਵੇ ਤਾਂ।
ਹਾਂਜੀ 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 ਹਾਂਜੀ।
ਹੈਂ, ਝਾੜ ਕਿੰਨਾ ਕੁ ਇਹਦਾ ਬਾਈ?
ਇਹ ਨਿਕਲਿਆ ਹੁੰਦਾ ਜੀ ਤਿੰਨ ਸੌ ਗੱਟੇ ਦਾ ਝਾੜ।
ਇਹਦਾ ਮਤਲਬ ਜਿਹੜੇ ਹਿਸਾਬ ਨਾਲ ਬੇਲ ਆ ਉਸ ਹਿਸਾਬ ਨਾਲ ਝਾੜ ਵੀ ਬਹੁਤ ਆ।
ਹਾਂਜੀ ਹਾਂਜੀ ਹਾਂਜੀ, ਤਿੰਨ ਸੌ ਤੋਂ ਉੱਪਰ ਵੀ ਨਿਕਲ ਆਉਂਦਾ ਜੀ।
ਇਹ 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 ਲਾਲ ਵੈਰਾਈਟੀ ਆ ਕਿ ਚਿੱਟੀ ਵੈਰਾਈਟੀ ਆ?
ਲਾਲ ਆ ਜੀ, ਲਾਲ।
ਕਾਰਡੀਨਲ ਲਾਲ ਵੈਰਾਈਟੀ ਆ।
ਹਾਂਜੀ ਹਾਂਜੀ, ਲਾਲ ਹੈ।
ਇਹ ਵਿਕਣ ਚ ਕਿਵੇਂ ਆ? ਮਤਲਬ ਐਲ ਆਰ ਵਾਂਗੂ ਆ?
ਇਹ ਵੀ ਬਹੁਤ ਵਧੀਆ ਵਿਕਦਾ ਜੀ। ਹਾਂਜੀ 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 ਹਾਂਜੀ, ਡਾਇਮੰਡ ਵਰਗਾ ਆਲੂ ਆ।
ਉਹ ਸਖਤ ਆ ਆਲੂ, ਮਤਲਬ ਸ਼ਕਲ ਡਾਇਮੰਡ ਵਰਗੀ ਆ ਤੇ ਰੰਗ ਲਾਲ ਕਾਰਡੀਨਲ।
ਹਾਂਜੀ ਹਾਂਜੀ, ਰੰਗ ਲਾਲ ਆ ਬਸ, ਸ਼ਕਲ ਸਾਰਾ ਕੁਝ ਡਾਇਮੰਡ ਵਰਗਾ। ਹਾਂਜੀ
ਇਹ ਜੇ ਕੋਈ ਕਿਸਾਨ ਮਤਲਬ ਇਹ ਲਾਉਣਾ ਚਾਹਵੇ ਇਹ ਵੀ ਲਾ ਸਕਦਾ?
ਹਾਂਜੀ, ਇਹ ਵਧੀਆ ਜੀ। ਹਾਂਜੀ, ਲਾ ਸਕਦਾ ਜੀ।
ਇਹਨੂੰ ਬਿਮਾਰੀ ਬਮੂਰੀ?
ਇਹਨੂੰ ਵੀ ਬਹੁਤ ਘੱਟ ਪੈਂਦੀ ਆ ਜੀ ਬਿਮਾਰੀ।
ਯਾਰ ਸਾਫ਼ ਬਹੁਤ ਆਲੂ, ਰੋਗਿੰਗ ਰੂਗਿੰਗ ਹੋਈ ਵੀ ਆ, ਮਤਲਬ ਕੋਈ ਮੈਨੂੰ ਵਾਇਰਸ ਬੂਰਸ ਵਾਲੀ ਕੋਈ ਬੂਟਾ?
ਹਾਂਜੀ ਹਾਂਜੀ। ਬਾਕੀ ਵੈਰਾਈਟੀ ਨਵੀਂ ਆ ਜੀ, ਜਨਰੇਸ਼ਨ ਨਵੀਂ ਆ ਜੀ ਇਹਦੀ।
ਜਨਰੇਸ਼ਨ ਨਵੀਂ ਆ।
ਹਾਂਜੀ ਹਾਂਜੀ।
ਇਹ ਪਹਿਲੇ ਸਾਲ ਦੀ ਕਿ ਦੂਜੇ ਸਾਲ ਦੀ?
ਇਹ ਜੀ ਵਨ ਲੱਗਿਆ ਜੀ।
ਜੀ ਵਨ ਲੱਗਿਆ, ਜੀ ਟੂ ਮਿਲੂਗਾ ਜੇ ਕੋਈ ਲੈਣਾ ਚਾਹਵੇ, ਹਨਾ?
ਹਾਂਜੀ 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 ਹਾਂਜੀ।
ਕਿੰਨੇ ਕਿੱਲੇ ਆ ਇਹਦੇ ਕਾਰਡੀਨਲ ਦੇ?
ਇਹਦੇ ਹੈਗੇ ਆ ਜੀ ਤਿੰਨ ਕਿੱਲੇ।
ਤਿੰਨ ਕਿੱਲੇ ਕਾਰਡੀਨਲ ਦੇ ਆ।
ਹਾਂਜੀ ਹਾਂਜੀ।
ਤੇ ਡਾਇਮੰਡ ਦੇ ਕਿੰਨੇ ਕਿੱਲੇ ਆ?
ਡਾਇਮੰਡ ਦੇ ਲੱਗਿਆ ਜੀ ਸਾਢੇ ਕੁ ਚਾਰ ਕਿੱਲੇ।
ਤੇ ਉਹ ਉਹ ਡਾਇਮੰਡ ਕੀ ਆ, ਜੀ ਟੂ ਜੀ ਵਨ?
ਜੀ ਟੂ ਵੀ ਹੈ, ਜੀ ਵਨ ਵੀ ਹੈ ਜੀ।
ਤੇ ਹੋਰ ਐਲ ਆਰ ਦੇ ਕਿੰਨੇ ਕਿੱਲੇ ਆ?
ਐਲ ਆਰ ਦੇ ਹੈਗੇ ਸੱਤ ਅੱਠ ਕਿੱਲੇ ਜੀ।
ਤੇ ਉਹ ਉਹ ਵੀ ਨਵੀਂ ਜਨਰੇਸ਼ਨ ਦੇ ਹੀ ਆ ਸਾਰੇ?
ਹਾਂਜੀ ਹਾਂਜੀ, ਨਵੀਂ ਦਾ ਜੀ ਸਾਰਾ।
ਠੀਕ ਆ। ਤੇ ਹੋਰ ਹੋਰ ਕਿਹੜੀ ਵੈਰਾਈਟੀ ਆ?
ਸੱਤ ਹਜ਼ਾਰ ਅੱਠ ਵੈਰਾਈਟੀ ਲੱਗੀ ਹੈ ਜੀ।
ਤੇ ਆਹ ਹੈ ਸੱਤ ਹਜ਼ਾਰ ਅੱਠ।
ਹਾਂਜੀ ਹਾਂਜੀ, ਇਹ ਹੈ ਜੀ।
ਆਹਾ, ਇਹ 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 ਕਿਵੇਂ, ਇਹ ਲਾਲ ਆਲੂ ਕਿ ਚਿੱਟਾ ਆਲੂ ਆ?
ਹਾਂਜੀ ਹਾਂਜੀ ਹਾਂਜੀ, ਲਾਲ ਆ ਜੀ ਇਹ।
ਇਹ ਵੀ ਲਾਲ ਆ।
ਹਾਂਜੀ, ਬਹੁਤ ਵਧੀਆ ਆਲੂ ਇਹ ਜੀ, ਥੋੜ੍ਹੇ ਟਾਈਮ 'ਚ ਤਿਆਰ ਹੁੰਦਾ ਬਹੁਤ।
ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜਾਂਦਾ ਇਹ?
ਇਹ ਪਝੱਤਰ ਅੱਸੀ ਦਿਨ 'ਚ ਪੂਰਾ ਤਿਆਰ ਹੋ ਜਾਂਦਾ ਜੀ।
ਕੋਈ ਪੱਟ ਕੇ ਦਿਖਾਓਗੇ ਕਿੰਨਾ ਕੁ ਹੋ ਗਿਆ ਹੋਊਗਾ ਇਹ ਹੁਣ? ਕਿੰਨੇ ਦਿਨਾਂ ਦਾ ਹੋ ਗਿਆ ਇਹ?
ਇਹ ਮੇਰੇ ਹਿਸਾਬ ਨਾਲ ਹੁਣ ਪੰਜਾਹ ਕੁ ਦਿਨਾਂ ਦਾ ਹੋਊਗਾ ਜੀ।
ਅੱਛਾ, ਪੰਜਾਹ ਦਿਨਾਂ ਦਾ ਹੋ ਗਿਆ।
ਹਾਂ।
ਫਿਰ ਲਿਆ ਦਿਖਾ ਪੱਟ ਕੇ ਕੀ ਸਾਈਜ਼ ਬਣ ਗਿਆ। ਆਹ ਦੇਖੋ ਪ੍ਰੀਤ ਸਿਓ ਜਰਾ, ਆਲੂ ਬਾਲਾ ਸੋਹਣਾ ਓਏ, ਲਾਲ ਦੇਖ ਕਿੰਨਾ ਰੰਗ ਆ ਨਾ ਇਹਦਾ।
ਹੂੰ, ਰੰਗ ਤਾਂ ਜਾਮ ਨਹੀਂ ਰੰਗ ਦਾ ਜੀ।
ਆਹ ਦੇਖ ਤਾਂ ਹੀ ਲੈ ਯਾਰ, ਬੀ ਸਾਈਜ਼ ਤਾਂ ਬਣਿਆ ਪਿਆ, ਬੇਲਾਂ ਵੱਢਣ ਵਾਲਾ ਤਾਂ ਕੰਮ ਹੋਇਆ ਪਿਆ ਹਨਾ।
ਹੂੰ। ਹਾਂਜੀ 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 ਹਾਂਜੀ
ਲੈ
ਉਹ ਕਿੰਨੇ ਲੱਗੇ ਪਏ ਉਹਦੇ ਨਾਲ ਵੀ।
ਯਾਰ ਮੈਂ ਕਹਿੰਦਾ ਯਾਰ ਝਾੜ ਬਹੁਤ ਹੁੰਦਾ ਹੋਊ ਇਹਦਾ ਤੇਰਾ ਸੱਤ ਹਜ਼ਾਰ ਅੱਠ ਦਾ ਤਾਂ।
ਹਾਂਜੀ ਹਾਂਜੀ।
ਆਹ ਦੇਖੀ ਮੋਟੇ ਮੋਟੇ ਜੇ ਇੱਕ ਬੂਟੇ ਥੱਲੋਂ ਕਿੰਨੇ ਨਿਕਲੇ ਆਏ। ਆਹ ਤਾਂ ਪਰਲੇ ਦੇ ਹੋਣਗੇ ਬਾਹ ਲੱਗਦੇ।
ਨਹੀਂ, ਇੱਧਰਲੇ ਦਾ ਹੀ ਹੈ।
ਨਹੀਂ ਨਹੀਂ, ਹੈ ਨਹੀਂ ਇੱਧਰ।
ਹਾਂ ਇਹ ਆ ਕਿੰਨੇ ਗਿਣੀ ਖਾ?
ਬਸ ਹੋਰ ਨਹੀਂ।
ਚਾਰ
ਦਸ ਦੋ ਬਾਰਾਂ ਜੀ।
ਬਾਰਾਂ ਤੇ ਤਿੰਨ ਪੰਦਰਾਂ, ਪੰਦਰਾਂ ਤੇ ਦੋ ਸਤਾਰਾਂ, ਸਤਾਰਾਂ ਤੇ ਪੰਜ ਬਾਈ।
ਹਾਂਜੀ।
ਇਹਦਾ ਲੋੜਾ ਆ ਗਿਆ, ਇਹਦਾ ਬਹੁਤ ਝਾੜ ਨਿਕਲੂਗਾ ਹਨਾ।
ਢੇਰੀ ਲੱਗ ਗਈ। ਹਾਂਜੀ ਹਾਂਜੀ।
ਇਹਦਾ ਤੂੰ ਇਹ ਦੇਖ ਲੈ ਵੀ ਇੱਕ ਬੀ ਪਾਇਆ ਤੇ ਬਾਈ ਬਣ ਕੇ ਆ ਹਨਾ।
ਹਾਂਜੀ। ਹਾਂਜੀ।
ਤੇ ਚਲੋ ਐਵਰੇਜ ਜੇ ਪੰਦਰਾਂ ਵੀ ਆਲੂ ਬਣਨ ਤਾਂ ਤਾਂ ਵੀ ਬਹੁਤ ਝਾੜ ਬਣਦਾ ਹਨਾ, ਤਿੰਨ ਸੌ ਗੱਟੇ ਤੋਂ ਪਲੱਸ ਬਣਦਾ ਹਨਾ।
ਹਾਂਜੀ ਹਾਂਜੀ, ਬਹੁਤ ਬਣਦਾ ਜੀ। ਹਾਂਜੀ ਹਾਂਜੀ। ਹਾਂਜੀ।
ਵੀ ਆਪਾਂ ਗੱਟੇ ਬੀਜਦੇ ਹੁੰਦੇ ਆ ਪੱਚੀ,
ਹਾਂਜੀ, ਪੱਚੀ ਜਾਂ ਤੀਹ ਬਸ ਹੱਦ।
ਤੇ ਪੱਚੀ ਗੱਟਿਆਂ ਨੂੰ ਮਤਲਬ ਜੇ ਆਪਾਂ ਪੰਦਰਾਂ ਆਲੂ ਵੀ ਐਵਰੇਜ ਕਰੀਏ, ਪੰਦਰਾਂ ਗੁਣਾ ਵੀ ਕਰੀਏ ਹਨਾ, ਤਾਂ ਤਾਂ ਵੀ ਮਤਲਬ ਦਸ ਗੁਣਾ ਕਰੀਏ ਤਾਂ ਢਾਈ ਸੌ ਬਣਦਾ, ਤਾਂ ਤਕਰੀਬਨ ਸਾਢੇ ਤਿੰਨ ਸੌ ਗੱਟੇ ਵਾਂਗੂ ਨਿਕਲ ਸਕਦਾ ਝਾੜ ਇਹਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ, ਨਿਕਲ ਸਕਦਾ ਜੀ।
ਹੈਗਾ ਬਾਈ ਇਹਦਾ ਇੰਨਾ ਝਾੜ ਹੈਂ?
ਹਾਂਜੀ ਹਾਂਜੀ। ਹਾਂਜੀ।
ਬਹੁਤ ਵਧੀਆ ਝਾੜ ਆ ਯਾਰ।
ਹਾਂਜੀ।
ਇਹ ਕਿੰਨੇ ਦਿਨਾਂ ਦੀ ਵੈਰਾਈਟੀ ਹੈ ਬਾਈ ਆ ਸੱਤ ਹਜ਼ਾਰ ਅੱਠ?
ਇਹ ਪਝੱਤਰ ਅੱਸੀ ਦਿਨ ਦੀ ਵੈਰਾਈਟੀ ਹੈ, ਇਹ ਪੰਜਾਹ ਕੁ ਦਿਨ ਦੀ ਆ।
ਆ ਪੰਜਾਹ ਦਿਨ ਦੀ ਆ, ਮਤਲਬ ਹਜੇ ਵੀਹ ਦਿਨ ਹੋਰ ਬੇਲ ਤੁਹਾਡੀ ਖੜੀ ਆ।
ਹਾਂ, ਪੰਜਾਹ ਨਹੀਂ ਅਜੇ ਵੱਧ ਹੀ ਦਿਨ, ਪੈਂਤੀ ਜਣ ਹਜੇ ਖੜਨੀ ਆ ਹੋਰ।
ਆਪਾਂ ਪੈਂਤੀ ਦਿਨ ਬੇਲ ਖੜਨ, ਜੇ ਕਿਸੇ ਨੇ ਮੰਨ ਲਾ ਤੇਰੇ ਕੋਲੇ ਆਉਣਾ ਉਹ ਬੇਲ ਆ ਕੇ ਚੈੱਕ ਕਰ ਸਕਦਾ ਹਨਾ, ਵੀ ਬੇਲ ਆ ਕੇ ਦੇਖ ਲੈ ਬੰਦਾ, ਵਾਇਰਸ ਤਾਂ ਨਹੀਂ, ਰਲਮਾ ਤਾਂ ਨਹੀਂ ਹਨਾ, ਵੀ ਬੰਦੇ ਨੇ ਜੇ ਬੇਲਾਂ ਬੂਲਾਂ ਚੈੱਕ ਕਰਨੀਆਂ ਬੰਦਾ ਬਾਈ ਕੋਲੇ ਆ ਸਕਦਾ।
ਹਾਂ। ਹਾਂ, ਕਰ ਸਕਦਾ ਜੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਇਹਦੀ ਬਾਈ ਤੇਰਾਂ ਹਜ਼ਾਰ ਬੂਟੇ ਦੇ ਕਿੰਨੇ ਨਿਕਲਣ ਦੇ ਚਾਂਸ ਆ, ਵੀ ਕਿੰਨਾ ਕੁ ਨਿਕਲੂਗਾ ਇਹਦੇ ਵਿੱਚੋਂ ਉਹ ਟਿਊਬਰ
ਲੱਖ ਟਿਊਬਰ ਹੁੰਦੇ ਹੈਗੇ ਜੀ ਚਾਂਸ।
ਉਮੀਦ ਆ?
ਹਾਂਜੀ।
ਇਹਦੇ ਲਈ ਜੇ ਕੋਈ ਬੁਕਿੰਗ ਕਰਨੀ ਚਾਹਵੇ ਤਾਂ ਕਿਵੇਂ ਕਰੇ ਤੁਹਾਡੇ ਕੋਲੇ?
ਹੂੰ, ਕਰ ਲਵੇ, ਆ ਕੇ ਦੇਖ ਲਵੇ ਪਹਿਲਾਂ, ਫਿਰ ਕਰ ਲਵੇ।
ਪਹਿਲਾਂ ਆ ਕੇ ਦੇਖ ਲੈ ਤੇ ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਬੁਕਿੰਗ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ, ਕਰ ਸਕਦਾ ਜੀ।
ਇਹਦੇ ਵਿੱਚ ਇੱਕੋ ਵੈਰਾਈਟੀ ਦਾ ਹੀ ਹੈ ਨਾ?
ਨਹੀਂ, ਤਿੰਨ ਵੈਰਾਈਟੀਆਂ ਜੀ।
ਤਿੰਨ ਵੈਰਾਈਟੀਆਂ ਦਾ ਲੱਗਿਆ ਹੋਇਆ।
ਹਾਂਜੀ।
ਤੇ ਤਿੰਨ ਵੈਰਾਈਟੀਆਂ ਕਿਹੜੀ ਕਿਹੜੀ ਆ, ਮਾੜਾ ਜਿਹਾ ਦੁਬਾਰਾ ਦੱਸ ਦਿਓ ਮੈਨੂੰ ਜੀ।
ਇੱਕ ਡਾਇਮੰਡ ਆ ਜੀ, ਇੱਕ ਕਾਰਡੀਨਰ ਅਤੇ ਐਲ ਆਰ।
ਹੈਂ, L R.
ਹਾਂਜੀ।
ਤੇ ਕੋਈ ਵੀ ਸੱਜਣਾ ਜਿਹੜਾ ਨਾ ਮਤਲਬ ਨਵੇਂ ਟਿਊਬਰ ਦੀ ਜੇ ਤਾਂ ਬੁਕਿੰਗ ਕਰਨੀ ਚਾਹੁੰਦਾ ਉਹਦੀ ਕਰ ਲਓ, ਜੇ ਜੀ ਵਨ ਚਾਹੀਦਾ, ਜੀ ਟੂ ਚਾਹੀਦਾ, ਜੀ ਥ੍ਰੀ ਚਾਹੀਦਾ ਹਨਾ, G one, G two, G three ਜਿਹੜਾ ਵੀ ਚਾਹੀਦਾ ਤੁਹਾਨੂੰ ਬਾਈ ਹੁਣਾਂ ਨਾਲ ਸੰਪਰਕ ਕਰ ਲਿਓ, ਬਾਈ ਹੁਣਾਂ ਕੋਲੇ ਹੈਗਾ।
ਹਾਂਜੀ ਹਾਂਜੀ ਹਾਂਜੀ, ਜਿਹੜਾ ਮਰਜ਼ੀ ਚਾਹੀਦਾ, ਹਾਂਜੀ, ਕਰ ਸਕਦਾ ਹੈ।
ਤੇ ਬਾਕੀ ਜੇ ਤੁਸੀਂ ਬੇਲਾਂ ਬੂਲਾਂ ਦੇਖਣੀਆਂ ਤਾਂ ਡਾਂਗੀਆਂ ਪਿੰਡ ਜਗਰਾਉਂ ਦੇ ਬਿਲਕੁਲ ਲਾਗੇ ਦਾ ਪਿੰਡ ਆ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ। ਜੇ ਕੋਈ ਵੀ ਸੱਜਣ ਆਉਣਾ ਚਾਹੁੰਦਾ ਤਾਂ ਬਾਈ ਹੁਣਾਂ ਕੋਲੇ ਗੇੜਾ ਮਾਰ ਜਿਓ, ਆ ਕੇ ਚੈੱਕ ਕਰ ਲਿਓ, ਬੇਲਾਂ ਚੈੱਕ ਕਰ ਲਓ, ਬੂਟਾ ਪੱਟ ਕੇ ਚੈੱਕ ਕਰ ਲਓ, ਤੇ ਆ ਕੇ ਤੁਸੀਂ ਬਾਈ ਹੁਣਾਂ ਕੋਲੇ ਚੈੱਕ ਕਰ ਲਿਓ, ਨੰਬਰ ਬਾਈ ਦਾ ਨੋਟ ਕਰ ਲਓ।
ਹਾਂਜੀ।
ਜਿਉਂਦੇ ਰਹੋ।